ਨਹੀਂ ਨਹੀਂ ਨਹੀਂ, ਸਾਡੇ ਹੁਣ ਯਾਰੀ ਹੈ ਸਾਡੀ। ਇਹਨੂੰ ਇਹਨੂੰ ਬਣਾ ਲੈਣਾ।
ਨੰਦ ਕਿੰਨੀ ਵਾਰ ਡਿੱਗਿਆ ਲੈ, ਰੋਇਆ।
ਨੰਦ ਤਾਂ ਤੈਨੂੰ ਕੀ ਹੋ ਗਿਆ? ਇਹ ਸਾਡੀ ਵੇਟ ਕਰਦੇ ਕਰਦੇ ਤੇ ਆਏ ਮਰ ਗਏ ਤੇ ਇੰਨੀ ਤੇ ਲੱਗ ਆਏ। ਮੰਮਾ ਉੱਥੇ ਕਾਰ 'ਚ ਹੀ ਹੈਗੇ। ਇਹ ਸਾਡਾ ਭਤੀਜਾ ਵੀ ਲੱਗਦਾ, ਇਹ ਸਾਡਾ ਭਾਂਜਾ ਵੀ ਲੱਗਦਾ।
ਲੋ ਹੁਣ ਮਿਲੀਏ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੇੜਾ ਬਈ ਅਸੀਂ ਕਿਹੜਾ ਨਿੱਤੇ ਆਉਣਾ, ਸਾਡਾ ਵੱਜਦਾ ਸਬੱਬ ਨਾਲ ਗੇੜਾ ਬਈ ਅਸੀਂ ਕਿਹੜਾ ਨਿੱਤੇ ਆਉਣਾ। ਇਹ ਪਿੰਡ ਦੇ ਬੰਦੇ ਇੱਧਰ ਕਿੱਧਰ ਆ ਗਏ?
ਤੂੰ ਬਣਾ ਦੇ ਭਰਾਵਾ, ਇੰਸਟਾ ਤੇ ਪਾਉਣੀ ਉਹਨਾਂ ਨੇ। ਤੈਨੂੰ ਬਹੁਤ ਪਤਾ, ਮੈਨੂੰ ਪਤਾ ਵਿੱਚ ਫੋਨ ਦਾ।
ਇਹ ਨਮਨ ਨੇ ਮੈਨੂੰ ਉਦੋਂ ਬਣਾ ਕੇ ਦਿੱਤਾ ਸੀ ਜਦੋਂ ਸਾਡੇ ਸਕੂਲ 'ਚ ਫੰਕਸ਼ਨ ਸੀਗਾ। ਇਹਦੇ ਕਿੰਨੇ ਘੁੰਗਰੂ ਘਾਂਗਰੂ। ਇਹ ਤੇ ਨਮਨ ਨੇ ਸਪੈਸ਼ਲ ਪੰਜਾਹ ਰੁਪਏ ਲਾਏ ਸੀ ਮੇਰੇ ਵਾਸਤੇ। ਮੈਨੂੰ ਆਹ ਬਹੁਤ ਸੋਹਣੇ ਲੱਗੇ ਤੇ ਛਣਕਣੇ ਨਹੀਂ ਵੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਦੋਵੇਂ ਵੀ ਬਹੁਤ ਵਧੀਆ। ਅੱਜ ਫੇਰ ਉਸੇ ਪਿੰਡ
ਸਮਾਨ ਕਿਵੇਂ ਪਈ ਜਾਂਦਾ,
ਕਿਉਂਕਿ ਨਾ ਹੜਬੜੀ ਹੋ ਗਈ ਹੁਣ, ਕੋਈ ਚੱਲ ਪਿਆ, ਕੋਈ ਖੜਾ ਹੈ, ਕੋਈ ਚੱਲਣ ਵਾਲਾ ਹੈ, ਇਸ ਕਰਕੇ ਰੌਲਾ ਪਈ ਜਾਂਦਾ, ਦੇਖ ਲਓ।
ਹਰਮਨ ਦੀਦੀ ਰਨ ਤੇ ਲੱਗੀ ਪਈ, ਉਹਨਾਂ ਵਾਸਤੇ ਪਾਣੀ ਲੈ ਕੇ ਆਨੇ।
ਅਸੀਂ ਚੱਲੇ ਹਾਂ ਅੱਜ ਪਾਪਾ ਦੀ ਭੂਆ ਦੇ ਦੋਤੇ ਦੇ ਵਿਆਹ ਤੇ। ਹਾਂ, ਇੰਨੀ ਵਾਰ ਦੂਰ ਵੀ ਸਾਨੂੰ ਸੱਜ ਸਾਦੇ ਆ।
ਭੈਣ ਦੇ ਦੋ ਤੇ।
ਭੈਣ ਦੇ ਦੋਤੇ ਦੇ ਵਿਆਹ ਤੇ ਚੱਲੇ ਹਾਂ। ਠੀਕ। ਤੇ ਤੁਸੀਂ ਤੁਹਾਡਾ ਸਾਰਿਆਂ ਦਾ ਇੰਨਾ ਹਾਂਜੀ, ਤੁਹਾਡਾ ਸਾਰਿਆਂ ਦਾ ਇੱਕ ਕੁਐਸਚਨ ਹੁੰਦਾ ਕਿ ਤੁਹਾਨੂੰ ਇੰਨੇ ਜ਼ਿਆਦਾ ਵਿਆਹ ਹੁੰਦੇ, ਸਾਡਾ ਪਰਿਵਾਰ ਬਾਹਲਾ ਵੱਡਾ ਤੇ ਸਾਨੂੰ ਦੂਰ ਦੂਰ ਤੱਕ ਜ਼ਰੂਰ ਸਾਦੇ ਤੇ ਅਸੀਂ ਜਾਣੇ ਵੀ ਜ਼ਰੂਰ।
ਦੋ ਤਾਂ।
ਤੇ ਮੋਹ ਪਿਆਰ ਬਾਵਾ ਵਧਿਆ ਹੋਇਆ ਸਾਡਾ।
ਤੇ ਸਾਡਾ ਮੋਹ ਪਿਆਰ ਬਾਹਲਾ ਜ਼ਿਆਦਾ ਰਿਸ਼ਤੇਦਾਰਾਂ ਨਾਲ ਇਸ ਕਰਕੇ
ਤੁਸੀਂ ਹੋਲੀ ਤੇ ਵੀ ਦੇਖਿਆ ਹੋਣਾ ਅਸੀਂ ਕਿਵੇਂ ਖੇਡਦੇ ਹਾਂ ਹੋਲੀ।
ਇਸ ਕਰਕੇ ਸਾਨੂੰ ਸਾਰੇ ਸਾਦੇ ਤੇ ਅਸੀਂ ਜਾਣੇ ਵੀ ਜ਼ਰੂਰ। ਸਾਨੂੰ ਤਿਆਰ ਹੋਏ ਨੂੰ ਦੋ ਦੋ ਵਜੇ ਤੇ ਤਿਆਰ ਹੋਏ ਵੇ ਆ। ਵੀਡੀਓ ਬਣਾ ਬਣਾ ਕੇ ਅਸੀਂ ਵੀ ਥੱਕ ਗਈਆਂ।
ਉਹ ਖੜੇ ਹਰਮਨ ਦੀਦੀ ਹਰੇ।
ਇੱਥੇ ਖੜ ਲੱਗਾ।
ਇੱਥੇ ਇਕੱਠੇ ਹੋਣੇ ਸਾਰਿਆਂ ਨੇ। ਹੋਰ ਹੋਰ ਨੰਦ ਬਾਈ।
ਇਹ ਸਾਡੀ ਵੇਟ ਕਰਦੇ ਕਰਦੇ ਤੇ ਆਏ ਮਰ ਗਏ। ਕੀ ਹਾਲ ਹੈ? ਕਿਵੇਂ ਐ? ਤੇ ਇੰਨੀ ਤੇ ਲੱਗ ਆਏ ਮੰਮਾ ਉੱਥੇ ਕਾਰ 'ਚ ਹੀ ਹੈਗੇ। ਇਹਨਾਂ ਨੂੰ ਤੇ ਲੱਗ ਗਈ। ਕਦੋਂ ਕਦੇ ਵੇਟ ਕਰੀ ਜਾਂਦੇ ਤੁਸੀਂ ਸਾਡੀ?
ਘੰਟਾ ਹੋ ਗਿਆ ਫੋਨ ਕਰ ਕਰਕੇ।
ਅਸੀਂ ਤਾਂ ਵੀਡੀਓ ਬਣਾ ਬਣਾ ਥੱਕ ਗਈਆਂ।
ਮੇਰਾ ਫੋਨ ਪਿੱਛੇ ਪਿਆ ਸੀ, ਮੈਂ ਜਮੈਨ।
Hello guys. ਮੰਮਾ ਨੂੰ ਦੇਖਣ ਦੇ, ਮੰਮਾ ਕਿੱਥੇ ਹੈ? ਬਾਣੀ, ਆਪਾਂ ਉਸੇ ਪਿੰਡ ਜਾਈ ਜਾਂਦੇ ਜਿੱਥੇ ਪਹਿਲਾਂ ਗਏ ਸੀ।
ਉਹਦੀ ਵੀਡੀਓ ਰਹਿ ਗਈ ਸੀ ਕਾਫੀ।
ਅਸੀਂ ਉਧਰ ਜਾਗੋ ਚਕਾਈ ਜਾਂਦੇ ਸੀ ਨਾ। ਕੁਛ ਨਹੀਂ ਹੁੰਦਾ, ਅੱਜ ਤੇ ਕਿਹੜੇ ਇੰਜੋਏ ਕਰਾਂਗੇ ਆਪਾਂ ਰਾਤ ਨੂੰ।
Wow, very nice. ਬਹੁਤ ਘੈਂਟ ਲੱਗਦੀ ਹੈ।
ਕਰਮਨ ਲੁਕਸ ਲਾਈਕ ਵਾਓ। ਆ ਸਾਡਾ ਪਿੰਡ ਹੈ ਤੇ ਇੱਥੇ ਸਾਰੇ ਅਸੀਂ ਫੇਰ ਇਕੱਠੇ ਹੋਈ ਜਾਂਦੇ। ਇਹ ਸਾਡਾ ਨੰਤੀ ਹੈ। ਹੁੰਦਾ ਆ ਜਾ। ਇਹ ਸਾਡਾ ਭਤੀਜਾ ਵੀ ਲੱਗਦਾ, ਇਹ ਸਾਡਾ ਭਾਂਜਾ ਵੀ ਲੱਗਦਾ। ਇਹ ਵੀਰੇ ਹੋਣੀ।
ਲੋ ਹੁਣ ਮਿਲੀਏ।
ਤਾਈ ਜੀ ਨੇ ਵੀ ਬਾਹਰ ਕੱਢ ਹੀ ਲਿਆ ਸੀ, ਲੁੱਕ ਦਿਖਾਉਣ ਵਾਸਤੇ ਬਾਹਰ ਆ ਗਿਆ।
ਥੱਪੜ ਮਾਰੂ ਮੇਰੇ।
ਕਿਆ?
ਮੈਨੂੰ ਕਹਿੰਦਾ।
ਹੁਣ ਤਾਂ ਆਉਣਾ ਹੀ ਪਊਗਾ, ਹੁਣ ਤਾਂ ਮੰਮਾ ਨੂੰ ਬਾਹਰ ਆਉਣਾ ਹੀ ਪਊਗਾ। ਪਹਿਲਾਂ ਕਹੀ ਜਾਂਦੇ ਸੀ। ਅਬ ਤੋਂ
ਢਾਈ ਵਜੇ ਦੇ ਘਰੇ ਤਿਆਰ ਹੋ ਗਏ ਤੁਸੀਂ ਢਾਈ ਆਪ ਕਦੋਂ ਦੇ ਤਿਆਰ, ਕਦੋਂ ਦੇ ਤਿਆਰ, ਫੋਨ ਕਰ ਕਰ ਮੂੰਹ।
ਇਹ ਸੈੱਟ ਹੋਏ ਬੈਠੇ ਆ, ਇਹ ਸੈੱਟ ਹੋਏ ਬੈਠੇ ਆ ਸਾਰੇ। ਓਏ।
ਸਾਨੂੰ ਡਿੱਕੀ ਜਾਂਦੇ। ਹਾਂਜੀ, ਹੋਰ?
ਲੁਕਿੰਗ ਲਾਈਕ ਅ ਉਧਰ ਡੇਗਣਾ ਬਈ। ਬਸ ਫਿਰ ਆਈ ਆ ਅਸੀਂ ਵੱਡੇ ਬੰਦੇ।
ਗੇਟ ਰੋਕਣ ਵੇਲੇ ਤੁਸੀਂ ਪਹੁੰਚ ਗਏ? ਨਹੀਂ ਨਹੀਂ,
ਉੱਥੇ ਇੱਕ ਗੇਟ ਰੋਕਣ ਵੇਲੇ ਵੀ ਬੋਲਤਾ ਸੀ ਮੈਂ। ਇਹ ਦੋਨੇ ਚਾਚੀਆਂ ਦੇ ਨਵੀਂ ਸੀਟੀ ਪਵਾਉਣ ਵਾਲੀ ਹੈ, ਆਵਾਜ਼ ਕੱਢਣ ਵਾਲੀ।
ਸ਼ੁਰੂ ਕਰ ਦੋ ਕਾਜ ਬਣਾਉਣੀ।
ਆਈ ਜਾਂਦੇ ਆ ਸਾਰੇ।
ਤਿੰਨ ਗੱਡੀਆਂ ਹੀ ਆਈਆਂ, ਚੌਥੀ ਗੱਡੀ ਕਿਹੜੀ ਹੈ?
ਇਹ ਸਾਡੇ ਭੂਆ ਜੀ ਵਿਆਹ ਤੇ ਨਹੀਂ ਆਏ।
ਕਿੰਨਾ ਚੀਕ ਚੰਗਿਆੜਾ ਪਈ ਜਾਂਦਾ। ਕੱਪੜੇ ਗੰਦੇ ਨਹੀਂ ਹੋਏ, ਕਿੱਡੇ ਸੋਹਣੇ ਲੱਗੇ ਨੇ।
ਸੋ ਸੈਡ
ਤੇਰੀ ਵੀਡੀਓ ਬਣਾਈ ਜਾਂਦੇ ਆ ਕਿ ਬਾਣੀ ਨੂੰ ਨਾ।
ਦੰਦ ਕਿੰਨੀ ਵਾਰ ਡਿੱਗਿਆ ਲੈ, ਰੋਇਆ।
ਆਹ, ਨੰਤ ਤਾਂ ਤੈਨੂੰ ਕੀ ਹੋ ਗਿਆ?
ਇੱਧਰ ਵੀ ਗਰੁੱਪ ਜੀ ਗੇਮ ਬਣਾ ਕੇ ਖੜੇ ਆ ਸਾਰੇ। ਦੋਵੇਂ ਦੋਸਤ ਦੋਸਤ ਇੱਥੋਂ ਇਹ ਇੱਥੋਂ ਲੱਗੇ ਸੀ ਉਹ ਜਾਵੜੇ।
ਹੈ ਭਰਾ ਪਰ ਦੋਸਤ ਵੱਧ ਹੈ।
ਹੂੰ, ਦੋਵਾਂ ਦਾ ਨਾਮ ਕਾਕਾ ਕਾਕਾ ਹੀ ਹੈ। ਇੱਕ ਦਾ ਨਾਮ ਕੁਲਵਿੰਦਰ, ਇੱਕ ਦਾ ਰਵਿੰਦਰ। ਤੇ ਉਹ ਕਿੱਥੋਂ ਤੱਕ ਉਂਗਲ ਜਾਂਦੀ ਹੈ ਜਾਣ ਦੋ।
ਇਹ ਵੀ ਰਹਿਣ ਤੇ ਉੱਥੋਂ ਤੱਕ ਕੰਮ ਤੇਰਾ ਤਾਂ ਸਾਡੀ ਆ।
ਹਾਂ, ਉਹ ਤਾਂ ਤੱਕ ਬਸ ਆਪਣਾ ਹੀ ਪਿੰਡ ਹੈ। ਇਹ ਫੇਰ ਇੱਥੇ ਆ ਗਏ।
ਆ ਗਏ ਫਿਰ ਉੱਧਰ ਜਾ
ਕੋਈ ਨੀ ਕੋਈ ਨੀ ਕੋਈ ਨੀ, ਆ ਜਾਂਦੀ।
ਓਹੋ ਹੋ,
ਉਹ ਬੈਠੂ, ਮੈਂ ਵੀ ਬੈਠੂ।
ਕੋਈ ਨੀ, ਕੁਛ ਨੀ ਹੁੰਦਾ।
ਇਹਨੂੰ ਤਾਂ ਅੰਮਾ ਤੁਹਾਡੀ ਝੋਲੀ ਚ ਬਹਾ ਲਓ ਉਹਦੇ ਵਿਚਾਰੇ ਦੀਆਂ ਲੱਤਾਂ।
ਦੀ ਤੋੜੇਂਗੀ ਭੈਣੇ ਤੂੰ।
ਮੇਰੇ ਨਾਲ ਬੈਠ ਜਾਏਂਗੀ ਨਾ ਇੱਥੇ ਚੱਲ। ਹਾਂ
ਮੰਮਾ ਦੀ ਝੋਲੀ ਚ ਬਾਏ, ਫਿਰ ਮੈਂ ਲਾਉਣੀ ਹੈ।
ਲਿਪਸਟਿਕ, ਆਏ ਹਾਏ,
ਤੂੰ ਵੀ ਲਾਉਣੀ ਮੰਦ।
ਦੰਦ ਤੇ ਨਾ ਲੱਗ ਜੇ ਕਿਤੇ ਚਿੱਟਾ ਨਿਕਲਿਆ ਹੋਵੇ।
ਮੈਨੂੰ ਓੜ ਓੜ ਜਿਹਾ ਲੱਗਦਾ ਰਹਿੰਦਾ।
ਕੰਮ
ਵੀ ਕੁਛ ਬੁੱਲਾਂ ਤੇ ਲੱਗ।
ਦਿਖਾਈ। ਓ ਵਾਓ, ਕਿੱਡਾ ਸੋਹਣਾ ਲੱਗਦਾ ਹੈ। ਦੰਦਾਂ ਤੇ ਵੀ ਲਾ ਹੋਏ ਚਿੱਟੀ ਚੁੱਟੀ ਕੋਈ।
ਹਰੀ ਜੀ ਜੱਫੀ ਮੈਂ ਜਿਵੇਂ ਜੁੱਤੀਆਂ ਲਿਆ ਕੇ ਦਿੱਤੀਆਂ ਸੋਹਣੀ ਸੋਹਣੀ। ਹੈਂ
ਸੋਹਣੀਆਂ ਨਾ ਜੁੱਤੀਆਂ ਹੈਨਾ? ਇਹ ਜੀ ਫੁਲਕਾਰੀ ਲੈਣੀ
ਦਸ
ਉਹ ਤਾਂ ਉੱਤੇ ਜਾਂਦੀ ਹੈ।
ਨਾ? ਹੁਣ ਹੋਰ ਕਿਤੇ ਗਏ ਨਾ, ਵਧੀਆ ਲਿਆ ਕੇ ਦੇਵਾਂਗੇ।
ਸੋਹਣੀ ਐਵ ਜੀ ਲਿਆ ਕੇ ਦਊਂ, ਐਵ ਜੀ ਲਿਆ ਕੇ ਦਊਂ, ਐਵ ਜੀ ਮੋਤੀਆਂ ਵਾਲੀ।
ਹੁਣ ਦੋਨਾਂ ਨੂੰ ਨਾ ਫੁਲਕਾਰੀਆਂ ਲਿਆ ਕੇ ਦੇਵਾਂਗੇ ਤੁਹਾਨੂੰ, ਚੰਗਾ?
ਮੰਤ ਨੂੰ ਵੀ ਨਾ।
ਹੂੰ
ਫੁਲਕਾਰੀਆਂ ਸੋਹਣੀ ਲੱਗਦੀ ਨਾ ਫੁਲਕਾਰੀ।
ਸੂਟ ਨਹੀਂ ਪਾਉਂਦੀ ਨਾ।
ਤੀਆਂ ਲਵਾਵਾਂਗੇ ਐਤਕੀ ਤੁਹਾਡੀਆਂ ਅਸੀਂ। ਸ਼ਹਿਰੀਨ ਸ਼ਬਰੀਨ ਸਾਰੀਆਂ ਤੇ ਰੁਪਿੰਦਰ ਭੂਆ ਸੱਦ ਕੇ।
ਹਾਂ, ਗਿਫਟ ਦਵਾਂਗੇ ਸਾਰੇ। ਮੰਮਾ ਜੀ ਪਿੱਛੇ ਹੋਏ ਜਾਂਦਾ।
ਅਸੀਂ ਸਾਰੇ ਕਾਰ 'ਚ ਚੱਲੇ ਹਾਂ ਕਿਉਂਕਿ ਸਾਨੂੰ ਸਾਰਿਆਂ ਨੂੰ ਵੀਡੀਓ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਹਨਾ ਗਾਇਸ? ਕਹਿੰਦਾ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਚੈਨਲ ਨੂੰ ਲਾਈਕ ਕਰ
ਵਾਹ,
ਲਾਈਕ ਲਾਈਕ
ਦਿਓ,
ਮੂੰਹ ਤੋਂ ਇਹਦੀ ਬੜੀ ਆਵਾਜ਼ ਨਿਕਲਦੀ ਹੈ।
ਕੱਢੀ ਜਾਂਦੇ।
ਇਹ ਕੱਢ।
ਹਾਂ, ਕੱਢ ਕੱਢ।
ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਮੈਂਟ ਕਰ ਦਿਓ।
ਆ ਉਹ ਤੇ ਖਾ ਕੇ ਮਾਰੂਗਾ ਬੱਚੇ, ਵੜ ਜਾ ਵੜ ਜਾ।
ਆ ਕੀ ਆ ਗਿਆ ਸੀ?
ਲੱਗੀ ਦੀ ਵੀਡੀਓ।
ਆ ਕਿਸਾਨੀਆਂ ਦੇ ਕਿਸਾਨੀ ਮੋਰਚਾ।
ਆਪਾਂ ਪਹੁੰਚਾਂਗੇ ਇਸ 'ਚ ਜ਼ਰੂਰ।
ਦਿੱਲੀ ਆਏ ਬੈਠੇ ਸੀਗੇ।
ਹੂੰ, ਦੁਬਾਰੇ ਲੱਗਣਾ ਚਾਚਾ ਜੀ ਹੁਣ ਫੇਰ।
ਲੱਗਣਾ।
ਤੇਰਾਂ
ਹੂੰ।
ਦੇਖੀ ਜਿੱਦ ਕਰਕੇ ਦੇਖੀ ਹੁਣ ਹੁਣ ਅੱਗੇ ਬਹਿਣਾ।
ਅੱਜ ਫੇਰ ਅਸੀਂ ਉਸੇ ਪਿੰਡ ਆਏ ਹਾਂ। ਐਤਕੀ ਕਿਹੜੇ ਅਸੀਂ ਰਹਿਣਾ ਹੈ। ਕੱਪੜੇ ਨਾਲ ਲੈ ਕੇ ਆਏ ਹਾਂ।
ਕਿਉਂਕਿ ਪਿਛਲੀ ਵਾਰ ਇਸ ਸਕੂਲ ਤੇ ਦੇਖਿਆ ਸੀ।
ਮੈਂ ਕਿਹਾ ਤਾਂ ਮੁੜਦੇ ਆ ਕਿਤੇ। ਮੈਨੂੰ ਤਾਂ ਐ ਲੱਗਿਆ ਵੀ ਇੱਥੇ ਹੀ ਆਏ ਆ ਜੀ।
ਮੈਨੂੰ ਤਾਂ ਆਪ ਹੀ ਲੱਗਿਆ ਚਾਚਾ ਜੀ।
ਐਸ ਪਿੰਡ ਦੇ ਪੰਚੋ ਵੇ ਸਰਪੰਚੋ ਲੰਬੜਦਾਰੋ ਬਈ ਮੇਲ ਆਇਆ ਗੁਰਵਿੰਦਰ ਸਿਉਂਕੇ, ਜਰਾ ਹਟ ਕੇ ਪਰਾਂ ਦੀ ਲੰਘ ਜਾਇਓ।
ਚਿੱਟਾ ਚਾਦਰਾ ਬੁਨੇਰੇ ਵਿੱਚ ਮਾਂ ਪਿਓ ਵੇ ਥੋਡੀ ਬੇਲ ਵਦੇ, ਮੇਰਾ ਵੀਰ ਪੁਰਾਮਾ ਸੰਗ ਰੜਿਆ, ਮਾਂ ਪਿਓ ਵੇ ਥੋਡੀ ਬੇਲ ਵਦੇ। ਨਿੰਮ ਬੜਾ ਸਰਦਾਰ ਬਈ ਦਰਵਾਜ਼ਾ ਹੀ ਹੈ ਨੀ, ਖੜੇ ਕੋਲਿਆਂ ਨਾਲ ਬਈ ਦਰਵਾਜ਼ਾ ਹੀ ਹੈ ਨੀ। ਨਿੰਮ ਵੱਟ ਢੋਲਕੀ ਬਣਾ ਦਾਰੀਏ, ਸਾਡੇ ਆਇਆਂ ਦੇ, ਸਾਡੇ ਆਇਆਂ ਦੇ ਤੂੰ ਸ਼ਗਨ ਮਨਾ ਦਾਰੀਏ, ਸਾਡੇ ਆਇਆਂ ਦੇ। ਹਰੀਆਂ ਹਰੀਆਂ ਗੰਦਲਾਂ ਸਰੋਂ ਦਾ ਸਾਗ ਬਣਾਵਾਂਗੇ, ਤੁਹਾਡੇ ਆਇਆਂ ਦਾ, ਤੁਹਾਡੇ ਆਇਆਂ ਦਾ ਸ਼ਗਨ ਮਨਾਵਾਂਗੇ, ਤੁਹਾਡੇ ਆਇਆਂ ਦਾ। ਕੱਟੀ ਡੋਲੀ ਫਿਰ ਗਈ ਛੋਲਿਆਂ ਦੇ ਸਾਗ ਨੂੰ, ਅੱਛਾ ਰੰਗ ਲੱਗਿਆ ਬੀਬੀ ਤੁਹਾਡੇ ਬਾਗ ਨੂੰ, ਅੱਛਾ ਰੰਗ ਲੱਗਿਆ ਬੀਬੀ ਜੀ ਤੁਹਾਡੇ ਬਾਗ ਨੂੰ। ਆਉਂਦੀ ਕੁੜੀਏ,
ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੇੜਾ ਬਈ ਅਸੀਂ ਕਿਹੜਾ ਨਿੱਤ ਆਉਣਾ, ਸਾਡਾ ਵੱਜਦਾ ਸਬੱਬ ਨਾਲ ਗੇੜਾ ਬਈ ਅਸੀਂ ਕਿਹੜਾ ਨਿੱਤ ਆਉਣਾ। ਸਾਡੇ ਆਇਆਂ ਦੇ ਤੂੰ ਸ਼ਗਨ ਬਣਾ ਲੈ ਨੀ, ਅਸੀਂ ਆਏ ਸ਼ਗਨਾਂ ਦੇ। ਉਹਨਾਂ ਨੂੰ ਤਿੰਨ ਜਵਾਕ ਕਿੱਥੇ?
ਮੰਮਾ ਕਿੱਥੇ ਆ? ਭੇਜ ਉਸ ਨੂੰ ਤੇਲ ਦੇ ਭੱਜ ਕੇ।
ਅੱਗੇ ਹੋ ਜਾ ਕੰਮ। ਆਪਾਂ ਨਹੀਂ ਤਾਂ ਵੀਡੀਓ ਕੰਮ ਦੇਖੀ ਕਿੰਨਾ ਸੋਹਣਾ ਲੱਗਦਾ ਨਾ।
ਅੱਗੇ ਬਹਿ ਕੇ ਬਣਾ ਲਾ ਜੇ ਸਹੀ ਬਣਦੀ। ਨਹੀਂ ਨਹੀਂ ਨਹੀਂ, ਸਾਡੇ ਹੁਣ ਯਾਰੀ ਹੈ ਸਾਡੀ। ਇਹਨੂੰ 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 ਬਣਾ ਲੈਣਾ।
ਉੱਧਰ ਦੇਖ ਕਿੱਧਰ। ਪਹਿਲੀ ਵਾਰੀ ਚੀਜ਼ ਗੋਲੂ ਜਾ। ਦੇਖਿਓ ਕਿਵੇਂ ਮੰਮੀ ਨੂੰ ਖਿੱਚੀ ਜਾਂਦਾ।
ਆ ਜਾ ਮੰਮੀ।
ਮੂੰਹ ਹੀ ਮਸਲੀ ਜਾਂਦੇ ਆ, ਫੜ ਕੇ ਅਸੀਂ ਗੋਰਾ ਕਰਦੀ ਇੱਕ ਵਾਰੀ। ਲੱਗਦਾ ਜਿਵੇਂ ਭੂਤ ਜਿਹਾ। ਤਿੰਨ ਕੁੜੀ ਵੀ ਹੋ ਗਈ ਇੰਨੀ ਛੇਤੀ, ਉਹ ਵੀ ਤਿੰਨ। ਬਸ ਮੇਰਾ ਵਿਆਹ ਹੋਇਆ ਹੋਇਆ ਸੀਗਾ। ਉਹ ਵੀਰ ਕੁਮਾਰ ਦੇਖੀ ਚੜ ਗਿਆ ਨਾਲ। ਨਿੱਕੇ ਜਿਹੇ ਜੂੜੀ ਵਾਲੇ ਬਾਲੇ ਵੀਰ ਕੁਮਾਰ ਦੀ। ਉਹ ਸਿਆਣਾ ਜਿਹਾ। ਥੋੜਾ ਜਿਹਾ। ਵਾਓ, ਕਿੱਡੇ ਸੋਹਣੇ ਲੱਗਦੇ ਹੋ। ਕੌਰ ਸਿੰਘ ਪਾਪਾ ਗੱਲ ਸੁਣੇ, ਕੌਰ ਸਿੰਘ ਮਾਸੜ ਵਾਂਗੂ ਲੱਗਦੇ ਨਾ। ਹਾਂ। ਦੋ ਸਰਵਾਲੇ। ਅਸੀਂ ਹੈਗੀਆਂ ਹੈ ਲਾਲੀ ਜੀ। ਇਹ ਭੂਆ ਜੀ ਤੇ ਫੁੱਫੜ ਜੀ। ਕੈਮਰਾਮੈਨ ਨੂੰ ਜਵਾਕ ਆਪਦੇ ਕੋਲ ਹੀ ਬਿਠਾਉਣੇ ਪੈ ਗਏ। ਤੈਨੂੰ ਨਾ ਬਿਠਾ ਲੈਣਾ। ਉਹ ਉਹ ਛੱਡਤਾ, ਉਹ ਛੱਡਤਾ।
ਉਹ ਵੀ ਕਰਾ ਲਓ, ਉਹਦੇ ਸਿੱਧੇ ਵੇਖੋ, ਸਿੱਧੇ ਵੇਖੋ।
ਕਿੰਨਾ ਕੀ
ਨਹੀਂ ਆਈ ਜਾਣੀ ਹੈ ਨੱਚ ਨੱਚ ਕੋਈ ਆ
ਆ
ਨੱਚ ਨੱਚ ਕੋਈ ਆ।
ਇਹ ਪਿੰਡ ਦੇ ਬੰਦੇ ਇੱਧਰ ਕਿੱਧਰ ਆ ਗਏ?
ਐ ਨਾ ਬਣਾ, ਦੂਜੀ ਬਣਾ ਦੇ। ਦੂਜੀ ਬਣਾ ਦੇ ਭਰਾਵਾ, ਇੰਸਟਾ ਤੇ ਪਾਉਣੀ ਉਹਨਾਂ ਨੇ।
ਤੈਨੂੰ ਬੜਾ ਪਤਾ।
ਮੈਨੂੰ ਪਤਾ।
ਵਿੱਚ ਫੋਨ ਦਾ।
ਭੈਣ ਚੋ ਵਾਈਟ ਐਂਗਲ ਕਰ ਓਏ।
ਵੀਰੇ, ਪਿੱਛੇ ਹੋਇਓ। ਹਾਂਜੀ।
ਲੈ ਦੂਜੀ ਬਣਾ ਦੇ।
ਵੇਟ ਕਰ, ਵੇਟ ਵੇਟ ਵੇਟ। ਓਏ ਹੋਏ, ਹੋ ਜਾ। Wait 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 wait.